ਕੇਂਦਰ ਸਰਕਾਰ ਵੱਲੋਂ ਪੇਸ਼ ਕੀਤੇ ਗਏ ਅੰਤਰਿਮ ਬਜਟ ਵਿੱਚ ਆਂਗਣਵਾੜੀ ਮੁਲਾਜ਼ਮਾਂ ਅਤੇ ਆਸ਼ਾ ਵਰਕਰਾਂ ਨੂੰ ਆਯੁਸ਼ਮਾਨ ਕਾਰਡ ਦੇ ਘੇਰੇ ਹੇਠ ਲਿਆਂਦਾ ਗਿਆ ਹੈ। ਇਸ ਕਾਰਡ ਨਾਲ ਆਂਗਣਵਾੜੀ ਅਤੇ ਆਸ਼ਾ ਵਰਕਰ 5 ਲੱਖ ਤੱਕ ਆਪਣਾ ਇਲਾਜ ਮੁਫਤ ਕਰਵਾ ਸਕਦੀਆਂ ਨੇ। ਆਂਗਣਵਾੜੀ ਵਰਕਰਾਂ ਨੇ ਕੇਂਦਰ ਸਰਕਾਰ ਵੱਲੋਂ ਦਿੱਤੀ ਗਈ ਇਸ ਸਹੂਲਤ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਹੈ ਤੇ ਕਿਹਾ ਹੈ ਕਿ ਮਹਿੰਗਾ ਇਲਾਜ ਕਰਵਾਉਣਾ ਆਂਗਣਵਾੜੀ ਵਰਕਰਾਂ ਲਈ ਮੁਸ਼ਕਲ ਸੀ ਅਤੇ ਹੁਣ ਆਯੁਸ਼ਮਾਨ ਕਾਰਡ ਬਣਨ ਨਾਲ ਉਹ ਆਪਣਾ ਇਲਾਜ ਆਸਾਨੀ ਨਾਲ ਕਰਵਾ ਸਕਣਗੇ।
ਕਦਮ ਹੈਗਾ ਮੋਦੀ ਜੀ ਦਾ, ਉਹਨਾਂ ਦਾ ਮੈਂ ਬਹੁਤ ਤਹਿ ਦਿਲ ਨਾਲ ਸਵਾਗਤ ਕਰਦੀ ਹਾਂ ਔਰ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਂਗਣਵਾੜੀ ਵਰਕਰਾਂ ਲਈ ਇਹ ਯੋਜਨਾ ਜਿਹੜੀ ਹੈ ਔਰ ਆਸ਼ਾ ਵਰਕਰਾਂ ਲਈ ਇਹ ਯੋਜਨਾ ਜਿਹੜੀ ਹੈ ਲਾਗੂ ਕੀਤੀ ਹੈ।
ਪ੍ਰਧਾਨ ਮੰਤਰੀ ਮੋਦੀ ਜੀ ਨੇ ਜੋ ਵੀ ਸਾਡੇ ਲਈ ਸਕੀਮ ਕੱਢੀ ਹੈ ਆਯੁਸ਼ਮਾਨ ਕਾਰਡ ਦੀ, ਤੇ ਉਹਦੇ ਵਾਸਤੇ ਮੈਂ ਬੋਲਣਾ ਕਿ ਬਹੁਤ ਅੱਛਾ ਕਾਰਡ ਹੈ, ਜਿਹੜੇ ਕਿ ਅਸੀਂ ਕਈ ਐਸੀਆਂ ਵਰਕਰ ਔਰ ਹੈਲਪਰ ਹੈ ਕਿ ਜੋ ਅਸੀਂ ਮਹਿੰਗਾ ਇਲਾਜ ਨਹੀਂ ਕਰਵਾ ਸਕਦੇ, ਤੇ ਹੁਣ ਉਸ ਕਾਰਡ ਦੇ ਕਾਰਨ ਅਸੀਂ ਉਹ ਮਹਿੰਗਾ ਇਲਾਜ ਵੀ ਕਰਵਾ ਸਕਦੇ ਹਾਂ।
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕੇਂਦਰ ਸਰਕਾਰ ਦੀ ਕਿ ਇਹਨਾਂ ਨੇ ਸਾਨੂੰ ਆਂਗਣਵਾੜੀ ਵਰਕਰਸ ਨੂੰ ਆਯੁਸ਼ਮਾਨ ਕਾਰਡ ਵਿੱਚ ਸ਼ਾਮਿਲ ਕੀਤਾ, ਜਿਸ ਕਰਕੇ ਕਈ ਭੈਣਾਂ ਨੂੰ ਬਹੁਤ ਹੀ ਜ਼ਿਆਦਾ ਦਿੱਕਤ ਹੁੰਦੀ ਸੀ। ਇੱਕ ਤੇ ਮਾਨ ਭੱਤਾ ਬਹੁਤ।